ਪੰਜਾਬ ਦੇ ਕਿਸਾਨ ਦਿੱਲੀ ਦੀਆਂ ਬਰੂਹਾਂ ਤੇ ਡਟੇ ਨੇ। ਇਹ ਖੇਤੀ ਅੰਦੋਲਨ ਮੋਦੀ ਸਰਕਾਰ ਦੇ ਨਾਲ-ਨਾਲ ਕੈਪਟਨ ਅਮਰਿੰਦਰ ਸਿੰਘ ਦੇ ਲਈ ਵੀ ਚੁਣੌਤੀ ਬਣਿਆ ਹੋਇਆ ਹੈ। ਇਸ ਲਈ ਕੈਪਟਨ ਅਮਰਿੰਦਰ ਸਿੰਘ ਅੱਜ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਮਿਲਣ ਦੇ ਲਈ ਪਹੁੰਚੇ ਤੇ ਬਾਹਰ ਆ ਕੇ ਪੰਜਾਬ ਦੇ ਕਿਸਾਨਾਂ ਨੂੰ ਅਪੀਲ ਕੀਤੀ ਹੈ ਕਿ ਹੱਲ ਛੇਤੀ ਕੱਢੋ। ਪੰਜਾਬ ਦੇ ਕਿਸਾਨ ਦਿੱਲੀ ਦੇ ਦਰਵਾਜ਼ੇ ਤੇ ਬੈਠੇ ਨੇ। ਸੂਬੇ ਦੇ ਮੁਖੀਆ ਵੀ ਦਿੱਲੀ ਪਹੁੰਚੇ ਗ੍ਰਹਿ ਮੰਤਰੀ ਅਮਿਤ ਸ਼ਾਹ ਨਾਲ ਮੁਲਾਕਾਤ ਕਰਨ ਲਈ। ਕਿਸਾਨਾਂ ਨੇ ਦਿੱਲੀ ਦੀ ਘੇਰਾਬੰਦੀ ਕੀਤੀ ਹੋਈ ਹੈ। ਮੋਦੀ ਸਰਕਾਰ ਨੂੰ ਵਕਤ ਪਿਆ ਹੋਇਆ ਹੈ। ਕੈਪਟਨ ਵੀ ਅੱਜ ਹਾਲਾਤਾਂ ਤੇ ਗੱਲਬਾਤ ਕਰਕੇ ਆਏ ਨੇ। ਤੀਹ ਤੋਂ ਪੈਂਤੀ ਮਿੰਟ ਦੀ ਮੁਲਾਕਾਤ ਸੀ। ਮੀਡੀਆ ਅੱਗੇ ਗੱਲ ਮੁੱਖ ਮੰਤਰੀ ਨੇ ਕੁਝ ਇਸ ਤਰ੍ਹਾਂ ਸਮੇਟੀ।
ਗੱਲ ਦੱਸ ਚੁੱਕੇ ਹਾਂ ਕਿ ਮੈਂ ਗ੍ਰਹਿ ਮੰਤਰੀ ਸਾਹਿਬ ਨਾਲ ਸਿਰਫ ਇੰਨਾ ਕਹਿਣ ਆਇਆ ਕਿ ਜੋ ਸਾਡੇ ਅਸੀਂ ਸਾਡੀ ਪੋਜੀਸ਼ਨ ਹੈ ਪੰਜਾਬ ਦੇ ਵਿੱਚ, ਉਹਨੂੰ ਮੈਂ ਦੁਹਰਾਈ ਹੈ ਉਹਨਾਂ ਦੇ ਕੋਲ, ਔਰ ਨਾਲੇ ਮੈਂ ਉਹਨਾਂ ਨੂੰ ਕਿਹਾ ਹੈ ਕਿ ਇਹਦਾ ਕੋਈ ਹੱਲ ਨਿਕਲਣਾ ਚਾਹੀਦਾ ਜਲਦੀ, ਤੇ ਉਹਨਾਂ ਨੂੰ ਅਪੀਲ ਕੀਤੀ ਹੈ। ਔਰ ਆਪ ਦੇ ਰਾਹੀਂ ਮੈਂ ਅਪੀਲ ਕਰ ਰਿਹਾ ਪੰਜਾਬ ਦੇ ਕਿਸਾਨਾਂ ਨੂੰ ਵੀ ਕਿ ਇਹਦਾ ਹੱਲ ਆਪਾਂ ਜਲਦੀ ਕੱਢੀਏ, ਕਿਉਂਕਿ ਪੰਜਾਬ ਦੀ ਆਰਥਿਕਤਾ ਤੇ ਵੀ ਅਸਰ ਪੈ ਰਿਹਾ ਔਰ ਨੈਸ਼ਨਲ ਸਿਕਿਉਰਿਟੀ ਤੇ ਵੀ ਅਸਰ ਪੈ ਰਿਹਾ।
ਕੈਪਟਨ ਦੀ ਇਸ ਮੁਲਾਕਾਤ ਨਾਲ ਵਿਰੋਧੀਆਂ ਨੂੰ ਕੋਈ ਸੰਤੁਸ਼ਟੀ ਨਹੀਂ ਹੋਈ।
ਕੈਪਟਨ ਸਾਹਿਬ ਦਾ ਜਿਹੜਾ ਯੋਗਦਾਨ ਹੈ, ਜਿਹੜਾ ਰੋਲ ਹੈ ਇਹਨਾਂ ਕਾਨੂੰਨਾਂ ਨੂੰ ਲਿਆਉਣ ਦੇ ਵਿੱਚ, ਪਹਿਲੇ ਦਿਨ ਉਹ ਸ਼ੱਕੀ ਰਿਹਾ, ਭਾਵੇਂ ਉਹ ਹਾਈ ਪਾਵਰ ਕਮੇਟੀ ਦੇ ਵਿੱਚ ਇਹਨਾਂ ਵੱਲੋਂ ਹਾਂ ਕਹਿਣਾ, ਸਹਿਮਤੀ ਦੇਣੀ, ਭਾਵੇਂ ਉਹ ਕਾਹਨ ਸਿੰਘ ਪੰਨੂ ਹੋਰਾਂ ਦੀ ਰਿਪੋਰਟ ਨੂੰ ਅਣਗੌਲਿਆਂ ਕਰਨਾ, ਭਾਵੇਂ ਉਹ ਬਾਅਦ ਦੇ ਵਿੱਚ ਜਿਹੜਾ ਟ੍ਰੇਨਾਂ ਤੇ ਟਰੈਕਾਂ ਤੇ ਬੈਠੇ ਕਿਸਾਨਾਂ ਨੂੰ ਕਹਿਣਾ ਕਿ ਤੁਸੀਂ ਪਰਾਂ ਹੋ ਜਾਓ। ਤੇ ਅੱਜ ਪੈਂਤੀ ਮਿੰਟ ਗੱਲਬਾਤ ਕਰਕੇ ਸਿਰਫ ਇਹ ਕਹਿਣਾ ਕਿ ਜੀ ਮੈਂ ਤਾਂ ਇਹ ਕਹਿਤਾ ਕਿ ਜੀ ਮਸਲਾ ਜਲਦੀ ਹੱਲ ਕਰ ਦਿਓ, ਨਹੀਂ ਤਾਂ ਨੈਸ਼ਨਲ ਸਿਕਿਉਰਿਟੀ ਦੀ ਪ੍ਰੋਬਲਮ। ਨੈਸ਼ਨਲ ਸਿਕਿਉਰਿਟੀ ਕਿੱਥੋਂ ਆ ਗਈ ਜੀ ਇਹਦੇ 'ਚ? ਤੁਸੀਂ ਕਿਉਂ ਕਿਸਾਨਾਂ ਦੇ ਸੰਘਰਸ਼ ਨੂੰ ਜਿਹੜਾ ਹੋਰ ਪਾਸੇ ਭਟਕਾ ਰਹੇ ਹੋ? ਉਹ ਕੋਈ ਹਥਿਆਰ ਲੈ ਕੇ ਗਏ ਨੇ ਉੱਥੇ? ਉਹ ਤਾਂ ਆਪਣੇ ਰਾਸ਼ਨ ਪਾਣੀ ਲੈ ਕੇ ਬੈਠੇ ਨੇ। ਇਹ ਉਹ ਅੰਨਦਾਤਾ ਹੈ ਜਿਨ੍ਹਾਂ ਨੂੰ ਕੋਈ ਕਹਿੰਦਾ ਇਹ ਤਾਂ ਹੁੱਲੜਬਾਜ਼ ਨੇ, ਕੋਈ ਕਹਿੰਦਾ ਇਹ ਤਾਂ ਜਿਹੜੇ ਨੇ ਨਕਸਲੀ ਨੇ, ਕੋਈ ਕਹਿੰਦਾ ਇਹ ਤਾਂ ਵੱਖਵਾਦੀ ਨੇ। ਇਹ ਉਹ ਅੰਨਦਾਤੇ ਨੇ ਜੀ ਉੱਥੇ ਜਿਹੜੇ ਗਏ ਹੋਏ ਨੇ, ਜਿਹੜੇ ਆਪਦੇ ਖੇਤਾਂ ਦੇ ਵਿੱਚ ਪੰਛੀਆਂ ਵਾਸਤੇ ਵੀ ਫਸਲ ਦਾ ਕੁਝ ਹਿੱਸਾ, ਦਾਣੇ ਜਿਹੜੇ ਨੇ ਉਹ ਛੱਡ ਦਿੰਦੇ ਨੇ ਕਿ ਜਨੌਰਾਂ ਦੇ ਹਿੱਸੇ ਦਾ, ਕਿ ਜੇ ਕੁਦਰਤ ਨੇ, ਰੱਬ ਨੇ ਇਹਨਾਂ ਨੂੰ ਰਿਜ਼ਕ ਦਿੱਤਾ ਤਾਂ ਉਹ ਰਿਜ਼ਕ ਦੇਣਾ ਵੀ ਸਾਡਾ ਫਰਜ਼ ਹੈ। ਇਹ ਉਹ ਕਿਸਾਨ ਨੇ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਹੋ ਨੈਸ਼ਨਲ ਸਿਕਿਉਰਿਟੀ ਦਾ ਮੁੱਦਾ। ਨੈਸ਼ਨਲ ਸਿਕਿਉਰਿਟੀ ਕਿੱਥੇ ਆ ਗਈ ਇੱਥੇ?
ਸੋ ਹੁਣ ਤੁਸੀਂ ਪੈਂਤੀ ਮਿੰਟ ਦੀ ਗੱਲਬਾਤ ਦਾ ਦੱਸੋ ਤਾਂ ਸਹੀ ਨਾ ਕਿ ਕੀ ਨਤੀਜਾ ਨਿਕਲਿਆ।
ਮੈਂ captain ਸਾਹਿਬ ਨੂੰ ਕਹਿੰਦੀ ਹਾਂ, ਜਦ ਸਾਲ ਪਹਿਲੇ ਤੁਸੀਂ ਇਹਨਾਂ ਕਾਨੂੰਨਾਂ 'ਚ ਆਪਣੇ ਦਸਤਖਤ ਕਰਕੇ ਆਏ, ਜਦ ਮੁੱਖ ਮੰਤਰੀਆਂ ਦੀ ਕਮੇਟੀ ਬਣੀ ਸੀ, ਉਸ ਟਾਈਮ ਕਾਸ਼ ਤੁਸੀਂ ਕਾਗਜ਼ ਪੜ੍ਹੇ ਹੁੰਦੇ ਜਿਹਦੇ ਉੱਤੇ ਤੁਸੀਂ ਦਸਤਖਤ ਕੀਤੇ ਨੇ। ਛੇ ਮੀਟਿੰਗਾਂ ਹੋਈਆਂ, ਤੁਹਾਡੇ ਵਿੱਤ ਮੰਤਰੀ ਹੋ ਕੇ ਆਏ, ਤੁਹਾਡੇ ਅਫਸਰ ਹੋ ਕੇ ਆਏ, ਤੁਸੀਂ ਸਹਿਮਤੀ ਦਿੱਤੀ। ਇੱਕ ਪਾਸੇ ਡਰਾਮਾ ਕਰੀ ਜਾਂਦੇ ਹੋ। ਵਿਧਾਨ ਸਭਾ 'ਚ ਕਹਿੰਦੇ ਜੇ ਲੋਕਾਂ ਦੀ ਮੰਗਾਂ ਨਹੀਂ ਮਨਾਈਆਂ ਜਾਏ, ਮੇਰਾ ਅਸਤੀਫਾ ਜੇਬ 'ਚ ਹੈ, ਚੱਕ ਕੇ ਮੂੰਹ 'ਚ ਮਾਰ ਕੇ ਆਣਾ ਸੀ ਉੱਥੇ, ਪਤਾ ਲੱਗੇ ਦੁਨੀਆ ਨੂੰ ਕਿ ਮੁੱਖ ਮੰਤਰੀ ਨੇ ਵੀ ਅਸਤੀਫਾ ਦਿੱਤਾ ਹੈਗਾ।
ਪੰਜਾਬ ਦੇ ਕਿਸਾਨਾਂ ਨਾਲ ਕੈਪਟਨ ਅਮਰਿੰਦਰ ਸਿੰਘ ਨੇ ਵੀ ਦੋ ਬੈਠਕਾਂ ਕੀਤੀਆਂ ਸਨ। ਮੁੱਖ ਮੰਤਰੀ ਦੇ ਕਹਿਣ ਤੇ ਕਿਸਾਨਾਂ ਨੇ ਪਹਿਲਾਂ ਮਾਲ ਗੱਡੀਆਂ ਨੂੰ ਰਾਹ ਦੇਣ ਦਾ ਫੈਸਲਾ ਲਿਆ ਸੀ, ਟਰੈਕ ਖਾਲੀ ਕੀਤੇ ਸੀ ਤੇ ਫਿਰ ਮੁਸਾਫਰ ਗੱਡੀਆਂ ਨੂੰ ਲਾਂਘਾ ਦੇਣ ਲਈ ਤਿਆਰ ਹੋਏ ਸੀ। ਪਰ ਜਦੋਂ ਕਿਸਾਨਾਂ ਦੀ ਕੋਈ ਮੰਗ ਨਹੀਂ ਮੰਨੀ ਗਈ ਤਾਂ ਉਹ ਦਿੱਲੀ ਵੱਲ ਕੂਚ ਕਰ ਗਏ ਤੇ ਅਜੇ ਵੀ ਡਟੇ ਹੋਏ ਨੇ।